ਕੈਨੇਡਾ ਵਿੱਚ ਦੋ ਹਜ਼ਾਰ ਤੇਈ ਦੌਰਾਨ ਇੱਕ ਲੱਖ ਸੰਤਾਲੀ ਹਜ਼ਾਰ ਸ਼ਰਨਾਰਥੀਆਂ ਨੇ ਕਦਮ ਰੱਖਿਆ, ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਨਾਜਾਇਜ਼ ਤਰੀਕੇ ਨਾਲ ਦਾਖਲ ਹੋਏ। ਸ਼ਰਨਾਰਥੀਆਂ ਦੀ ਆਮਦ ਦੇ ਮਾਮਲੇ ਵਿੱਚ ਅਮਰੀਕਾ, ਜਰਮਨੀ, ਮਿਸਰ ਤੇ ਸਪੇਨ ਤੋਂ ਬਾਅਦ ਕੈਨੇਡਾ ਨੂੰ ਪੰਜਵਾਂ ਸਥਾਨ ਮਿਲਿਆ। ਦੋ ਹਜ਼ਾਰ ਬਾਈ ਵਿੱਚ ਕੈਨੇਡਾ ਨੌਵੇਂ ਸਥਾਨ ਤੇ ਸੀ। ਉਸ ਵਰ੍ਹੇ ਦੌਰਾਨ ਚੁਰਾਨਵੇਂ ਹਜ਼ਾਰ ਸ਼ਰਨਾਰਥੀ ਪਹੁੰਚੇ ਸਨ। ਨਾਜਾਇਜ਼ ਤਰੀਕੇ ਨਾਲ ਮੁਲਕ ਵਿੱਚ ਦਾਖਲ ਹੋ ਰਹੇ ਰਿਫਿਊਜੀ ਜਾਂ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਘਟਾਉਣ ਲਈ ਕੈਨੇਡਾ ਸਰਕਾਰ ਕਈ ਕਦਮ ਉਠਾ ਚੁੱਕੀ ਹੈ, ਪਰ ਅੰਕੜਾ ਲਗਾਤਾਰ ਵਧਦਾ ਜਾ ਰਿਹਾ। ਮਾਰਚ ਮਹੀਨੇ ਵਿੱਚ ਅਮਰੀਕਾ ਨਾਲ ਤੀਜੀ ਧਿਰ ਸੰਧੀ ਦਾ ਘੇਰਾ ਵਧਾਉਂਦਿਆਂ ਕਿਊਬਕ ਤੇ ਰੋਕਸਰ ਰੋਡ ਲਾਂਘਾ ਬੰਦ ਕਰ ਦਿੱਤਾ ਗਿਆ ਤੇ ਜ਼ਮੀਨੀ ਰਸਤੇ ਆਉਣ ਵਾਲੇ ਤੇ ਸਿੱਧੇ ਤੌਰ ਤੇ ਵਾਪਸ ਭੇਜਣ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੰਯੁਕਤ ਰਾਸ਼ਟਰ ਵਿੱਚ ਰਿਫਿਊਜੀ ਮਾਮਲੇ ਦੇ ਹਾਈ ਕਮਿਸ਼ਨ ਵੱਲੋਂ ਜਾਰੀ ਤਾਜ਼ਾ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਸਾਲ ਅਮਰੀਕਾ ਵਿੱਚ ਬਾਰਾਂ ਲੱਖ ਸ਼ਰਨਾਰਥੀ ਦਾਖਲ ਹੋਏ, ਜਦਕਿ ਜਰਮਨੀ ਵਿੱਚ ਕਦਮ ਰੱਖਣ ਵਾਲਿਆਂ ਦਾ ਅੰਕੜਾ ਤਿੰਨ ਲੱਖ ਉਨੱਤੀ ਹਜ਼ਾਰ ਦਰਜ ਕੀਤਾ ਗਿਆ। ਮਿਸਰ ਵਿੱਚ ਇੱਕ ਲੱਖ ਤਿਰਾਸੀ ਹਜ਼ਾਰ ਸ਼ਰਨਾਰਥੀ ਦਾਖਲ ਹੋਏ। ਸਪੇਨ ਵਿੱਚ ਇੱਕ ਲੱਖ ਤਰੇਹਠ ਹਜ਼ਾਰ ਵਿਦੇਸ਼ੀ ਨਾਗਰਿਕਾਂ ਨੇ ਪਨਾਹ ਮੰਗੀ ਹੈ। ਸੰਯੁਕਤ ਰਾਸ਼ਟਰ ਦੀ ਰਿਪੋਰਟ ਕਹਿੰਦੀ ਹੈ ਕਿ ਦੋ ਹਜ਼ਾਰ ਤੇਈ ਦੌਰਾਨ ਦੁਨੀਆ ਵਿੱਚ ਗਿਆਰਾਂ ਕਰੋੜ ਤਿਹੱਤਰ ਲੱਖ ਲੋਕ ਉਜਾੜੇ ਦਾ ਸ਼ਿਕਾਰ ਬਣੇ, ਜਦਕਿ ਦੋ ਹਜ਼ਾਰ ਬਾਈ ਵਿੱਚ ਦਸ ਕਰੋੜ ਚੁਰਾਸੀ ਲੱਖ ਲੋਕਾਂ ਨੂੰ ਆਪਣਾ ਘਰ-ਬਾਰ ਛੱਡਣਾ ਪਿਆ। ਸੀਰੀਆ ਵਿੱਚ ਸਭ ਤੋਂ ਵੱਡਾ ਸੰਕਟ ਚੱਲ ਰਿਹਾ ਤੇ ਹੁਣ ਤੱਕ ਇੱਕ ਕਰੋੜ ਅਠੱਤੀ ਲੱਖ ਲੋਕ ਉੱਜੜ ਚੁੱਕੇ ਨੇ। ਸੁਡਾਨ ਵਿੱਚ ਇਹ ਅੰਕੜਾ ਇੱਕ ਕਰੋੜ ਅੱਠ ਲੱਖ ਦੇ ਨੇੜੇ ਹੈ ਅਤੇ ਗਾਜ਼ਾ ਪੱਟੀ ਦੀ ਕੁੱਲ ਆਬਾਦੀ ਦਾ ਪਚੱਤਰ ਫੀਸਦੀ ਘਰ ਦੇ ਬਾਹਰ ਇਜ਼ਰਾਈਲ ਹਮਲੇ ਦੀ ਭੇਂਟ ਚੜ੍ਹ ਚੁੱਕਿਆ। ਕੈਨੇਡਾ ਵੱਲੋਂ ਅਤੀਤ ਵਿੱਚ ਅਫਗਾਨਿਸਤਾਨ, ਸੀਰੀਆ, ਸੋਮਾਲੀਆ ਅਤੇ ਐਰੀਟੀਰੀਆ ਅਤੇ ਕਾਨੂੰਨੀ ਤਰੀਕੇ ਨਾਲ ਰਿਫਿਊਜੀਆਂ ਨੂੰ ਸੱਦਿਆ ਗਿਆ, ਪਰ ਅਮਰੀਕਾ ਦੇ ਰਸਤੇ ਆਉਣ ਵਾਲਿਆਂ ਦੀ ਗਿਣਤੀ ਕਾਫੀ ਜ਼ਿਆਦਾ ਹੋ ਚੁੱਕੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਤੇ ਸਿਟੀਜ਼ਨ ਵਿਭਾਗ ਨੇ ਸਤੰਬਰ ਦੋ ਹਜ਼ਾਰ ਤੇਈ ਦੌਰਾਨ ਅਸਾਈਲਮ ਦੇ ਸੱਤ ਹਜ਼ਾਰ ਦੋ ਸੌ ਅੱਸੀ ਦਾਅਵਿਆਂ ਦਾ ਨਿਪਟਾਰਾ ਕੀਤਾ। ਦੋ ਹਜ਼ਾਰ ਇੱਕੀ ਵਿੱਚ ਹਰ ਮਹੀਨੇ ਔਸਤਨ ਗਿਆਰਾਂ ਸੌ ਰਿਫਿਊਜੀਆਂ ਦੀ ਫਾਈਲ ਨਿਪਟਾਰੇ ਕੀਤੇ ਜਾਂਦੇ ਨੇ। ਦੋ ਹਜ਼ਾਰ ਬਾਈ ਵਿੱਚ ਇਹ ਅੰਕੜਾ ਵੱਧ ਗਿਆ ਤੇ ਤਿੰਨ ਹਜ਼ਾਰ ਛੇ ਸੌ ਹੋ ਚੁੱਕਿਆ ਹੈ। ਇਸ ਖੇਤਰ ਦੇ ਜਾਣਕਾਰਾਂ ਦਾ ਕਹਿਣਾ ਕਿ ਜੰਗ, ਸਿਆਸੀ ਅਸਥਿਰਤਾ, ਆਜ਼ਾਦੀ ਤੇ ਡਾਕਾ ਜਾਣ ਦਾ ਡਰ, ਗਰੋਹ ਹਿੰਸਾ ਤੇ ਘਰੇਲੂ ਹਿੰਸਾ ਵਰਗੇ ਕਈ ਕਾਰਨਾਂ ਕਰਕੇ ਲੋਕਾਂ ਨੂੰ ਆਪਣੀ ਜੱਦੀ ਇਲਾਕਿਆਂ ਨੂੰ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ। ਸਿਰਫ ਇੱਥੇ ਹੀ ਬਸ ਨਹੀਂ, ਵਿਜ਼ਟਰ ਵੀਜ਼ੇ ਤੇ ਕੈਨੇਡਾ ਆਉਣ ਵਾਲੇ ਲੋਕ ਵੀ ਪਨਾਹ ਦਾ ਦਾਅਵਾ ਕਰਦੇ ਨੇ। ਇਸ ਦੌਰਾਨ ਕਿਊਬੈਕ ਸਰਕਾਰ ਨੇ ਦਾਅਵਾ ਕੀਤਾ ਕਿ ਰੋਕਸਮ ਰੋਡ ਬੰਦ ਹੋਣ ਦੇ ਬਾਵਜੂਦ ਸੂਬੇ ਨੂੰ ਰਾਹਤ ਨਹੀਂ ਮਿਲੀ ਆ। ਹੁਣ ਨਿਊਯਾਰਕ ਤੋਂ ਹਵਾਈ ਜਹਾਜ਼ ਚੜ੍ਹ ਕੇ ਵੱਡੀ ਗਿਣਤੀ ਵਿੱਚ ਸ਼ਰਨਾਰਥੀ ਕਿਊਬੈਕ ਵਿੱਚ ਪਹੁੰਚ ਰਹੇ ਨੇ। ਫੈਡਰਲ ਸਰਕਾਰ ਦੇ ਅੰਕੜੇ ਮੁਤਾਬਕ ਮੌਜੂਦਾ ਵਰ੍ਹੇ ਦੌਰਾਨ ਸਿਰਫ ਕਿਊਬੈਕ ਦੇ ਹਵਾਈ ਅੱਡਿਆਂ ਰਾਹੀਂ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਸਤਾਰਾਂ ਹਜ਼ਾਰ ਤੋਂ ਵੱਧ ਦਰਜ ਕੀਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ।